ਸ਼ੁਕਰਾਨਾ ਤੇਰੇ ਬੜੇ ਅਹਿਸਾਨ ਜੀ, ਕਰਾਂ ਸ਼ੁਕਰਾਨਾ ਤੇਰੇ ਬੜੇ ਅਹਿਸਾਨ ਜੀ। ਬੱਚੇ ਤੋਂ ਗਲਤੀਆਂ ਕਰਦੇ, ਤੇਰਾ ਨਾਮ ਲਿਆ ਤੋਂ ਕਰਦੇ, ਗਲਤੀਆਂ ਕਰਦੇ, ਤੇਰਾ ਨਾਮ ਲਿਆ ਤੋਂ ਕਰਦੇ। ਆਓ ਬਾਬਾ ਜੀ ਚਰਾਗ ਲਾਈ ਬੈਠੇ ਆਂ, ਆਓ ਬਾਬਾ ਜੀ ਚਰਾਗ ਲਾਈ, ਓ ਆਓ ਬਾਬਾ ਜੀ ਚਰਾਗ ਲਾਈ ਬੈਠੇ ਆਂ, ਆਓ ਬਾਬਾ ਜੀ ਚਰਾਗ ਲਾਈ ਬੈਠੇ ਆਂ।
ਨਾਮ ਦੱਸ ਦਿਓ।
ਮੈਂ ਜੀ ਡਾਕਟਰ ਗੁਰਿੰਦਰ ਸਿੰਘ ਅਰੋੜਾ।
ਤੇ ਕੀ ਪ੍ਰੋਗਰਾਮ ਇੱਥੇ
ਅੱਜ ਇੱਥੇ ਅਸੀਂ ਸਾਰੀ ਸੰਗਤ ਮਹਿਰਾ ਬਰਾਦਰੀ ਪਹੁੰਚੀ ਹੈ, ਜਿਹੜਾ ਕਿ ਵੀਹਵਾਂ ਬੇੜਾ ਇੱਥੋਂ ਤਾਰਿਆ ਜਾਂਦਾ ਹੈ, ਜਿਹਨ ਦੇ ਨਾਲ ਇੱਥੇ ਮਤੀ ਮ- ਬਾਬਾ ਮੋਤੀ ਰਾਮ ਮਹਿਰਾ ਜੀ ਤੇ ਖਵਾਜਾ ਪੀਰ ਦਾ ਨਾਮ ਲੈ ਕੇ ਸੰਗਤਾਂ ਪਹੁੰਚਦੀਆਂ ਨੇ ਔਰ ਇੱਥੇ ਜਿਹੜਾ ਵੀ ਆਂਦਾ ਹੈ, ਉਹਨਾਂ ਦਾ ਬੇੜਾ ਪਾਰ ਹੋ ਜਾਂਦਾ ਹੈ। ਪ੍ਰਮਾਤਮਾ ਉਹਨਾਂ ਦੀ ਦਿਨ ਦੁਗਣੀ ਰਾਤ ਚੁਗਣੀ ਉੱਨਤੀ ਕਰਦਾ ਹੈ। ਔਰ ਸਾਰੀ ਸੰਗਤ ਨੂੰ ਅਸੀਂ ਅਪੀਲ ਕਰਨੇ ਆ ਕਿ ਅੱਜ ਇੱਥੇ ਝੰਡਾ ਰਸਮ ਸੀ, ਕਾਫੀ ਸੰਗਤ ਪਹੁੰਚੀ ਹੋਈ ਹੈ ਔਰ ਕੱਲ ਯਾਨੀ ਸਵੇਰੇ ਦਸ ਤੋਂ ਬਾਰਾਂ ਕਵਾਲੀਆਂ ਦਾ ਪ੍ਰੋਗਰਾਮ ਹੋਏਗਾ, ਦੋ ਵਜੇ ਬੇੜੇ ਦੀ ਰਵਾਨਗੀ ਹੋਏਗੀ। ਹੁੰਮ ਹੁਮਾ ਕੇ ਪਹੁੰਚਣ। ਇੱਥੇ ਦੇ ਬਾਬਾ ਜੀ ਜੋ ਹੈਗੇ ਨੇ, ਉਹ ਬਹੁਤ ਲਗਨ ਨਾਲ ਸੇਵਾ ਕਰਦੇ ਨੇ ਔਰ ਪਰਮਾਤਮਾ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਤੇ ਸੇਵਾ ਕਰਨ ਦਾ ਬਲ ਬਖਸ਼ੇ। ਅਈਏ ਕਹਿੰਦੇ ਆਪਣੇ ਵਿਸ਼ਰਾਮ ਦਿੰਨੇ ਲਗਾ ਤੇ ਸਾਰੀ ਸੰਗਤ ਨੂੰ ਬਾਵਾ colony, Gagandeep colony, new Gagandeep colony, Shimla colony, ਸਾਰਿਆਂ ਨੂੰ ਬੇਨਤੀ ਕਰਨੇ ਆ ਕਿ ਇਸ ਬੇੜੇ ਨੂੰ ਦੇ ਵਿੱਚ ਸਹਿਯੋਗ ਦਿਓ ਤੇ ਆਪਣਾ ਵੀ ਬੇੜਾ ਪਾਰ ਕਰੋ। ਇੰਨਾ ਹੀ ਕਹਿੰਦਾ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਸਾਲਾਨਾ ਬੇੜਾ ਸਾਡਾ ਬਾਬਾ ਜੀ ਖਵਾਜਾ ਪੀਰ ਮੰਦਰ ਬਾਵਾ ਕਲੋਨੀ ਵਿਖੇ ਹੈ ਜੀ। ਇਹ ਜਿਹੜਾ ਬੇੜਾ, ਇਹ ਵੀਹਵਾਂ ਸਾਲਾਨਾ ਬੇੜਾ ਹੈ ਜੀ। ਇਹ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਸਮੂਹ ਸਾਧ ਸੰਗਤ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਹਰ ਸਾਲ ਇਹ ਬੇੜਾ ਬਾਬਾ ਜੀ ਦਾ ਤਾਰਿਆ ਜਾਂਦਾ ਹੈ ਜੀ ਦਰਿਆ ਦੇ ਉੱਤੇ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇੱਥੇ ਹੁੰਮ ਹੁਮਾ ਕੇ ਪਹੁੰਚਣ, ਬਾਬਾ ਜੀ ਦੇ ਦਰਸ਼ਨ ਕਰਨ ਤੇ ਆਪਣੇ ਬਾਬਾ ਜੀ ਦਾ ਅਤੁੱਟ ਲੰਗਰ ਵਰਤੇਗਾ। ਉਹ ਤਾਂ ਸਭ ਇਲਾਕਾ ਨਿਵਾਸੀ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਬੇੜਾ ਤਾਰਿਆ ਜਾਂਦਾ ਹੈ ਜੀ। ਸਾਰਾ ਖਵਾਜਾ ਜਿੰਦਾ ਪੀਰ ਦਾ ਬਹੁਤ ਸੱਚੇ ਦਰਬਾਰ।
ਜਗ੍ਹਾ ਖਵਾਜੇ ਪੀਰ ਦਾ
ਸੱਚੇ ਦਰਬਾਰ।
ਇਹ ਵੀਹਵਾਂ ਮੇਲਾ ਆ, ਸਾਲਾਨਾ ਮੇਲਾ ਆ ਅਤੇ ਭੰਡਾਰਾ ਵੀ ਲਾਇਆ ਜਾਂਦਾ ਹੈ। ਸੰਗਤ ਨੂੰ ਕਰਦੇ ਹਾਂ, ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਇਸ ਵੇਲੇ ਵਿੱਚ ਸਹਿਯੋਗ ਦਿਓ ਔਰ ਤੁਸੀਂ ਆਪਣੇ ਬੇੜੇ ਬੰਨੇ ਲਾਓ ਔਰ ਬਹੁਤ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸਾਰੀ ਸੰਗਤ ਇਕੱਠੀ ਹੁੰਦੀ ਹੈ, ਮੱਥਾ ਟੇਕਦੀ ਹੈ, ਆਪਣੇ ਮਨੋਕਾਮਨਾ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਨੇ। ਔਰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਸੰਗਤ ਆਵੇ, ਖਵਾਜਾ ਪੀਰ ਦੇ ਗੁਣ ਗਾਣ ਔਰ ਆਪਣੀਆਂ ਮਿੱਠੀਆਂ ਮੁਰਾਦਾਂ ਪਾ ਕੇ ਇੱਥੋਂ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਕੇ ਜਾਣ। ਇੰਨਾ ਕਹਿੰਦਿਆਂ ਹੋਇਆਂ ਖਵਾਜੇ ਪੀਰ ਦਾ ਜੈਕਾਰਾ ਲਾਉਂਦੀ ਹਾਂ, ਬੋਲ ਖਵਾਜਾ ਪੀਰ ਦੀ ਜੈ।